ਦਾ ਕਹਿੰਦੇ ਇੱਧਰ ਮਿੱਤਰੋ ਸਟੀਅਰਿੰਗ ਦਾ ਕੰਮ ਕਰਾਤਾ ਤੇ ਦੋਨੇ ਐਂਡ ਆ ਜਿਹੜੇ ਇਹ ਵੀ ਨਵੇਂ ਪਾਉਣੇ ਨੇ। ਚੋਬਰਾਂ ਦੀ ਮਿੱਤਰੋ ਆ ਐਂਡ ਆ ਜਿਹੜੀ ਇਹ ਵਿਚਰ ਗਈ। ਜੈਰਕ ਜੁਰਕ ਵੀ ਲਾ ਕੇ ਦੇਖਿਆ, ਉਹ ਵੀ ਨਹੀਂ ਕੰਮ ਕਰ ਰਿਹਾ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਮਿੱਤਰੋ ਸਵੇਰੇ 0032 ਚੱਕ ਲਈ, ਕਿਉਂਕਿ ਇਹਦੇ ਸਟੀਅਰਿੰਗ ਵਾਲਾ ਜਿਹੜਾ ਬੋਸ ਆ ਯਾਰ, ਉਹਦਾ ਕੰਮ ਨਾ ਕਰਵਾ ਕੇ ਲੈ ਕੇ ਆਉਣਾ। ਤੇ ਬੋਸ ਬਾਜਾਂ ਜਿਹੀਆਂ ਵਾਲੀਆਂ ਕਰਦਾ ਇਹਦਾ, ਕੜਕ ਕੜਕੇ ਦੀ ਆਵਾਜ਼ ਵਾਲੀ ਆਉਂਦੀ ਆ। ਤੇ ਅੱਜ ਜਾ ਕੇ ਉਹਨੂੰ ਇੱਕ ਤਾਂ ਉਹ ਚੈੱਕ ਕਰਾਉਣਾ, ਦੋ ਤਿੰਨ ਕੰਮ ਨਿੱਕੇ ਨਿੱਕੇ ਜਿਹੇ ਹੋਰ ਨੇ, ਤੇ ਨਾਲ ਬਣੇ ਰਹੋ, ਬਲੌਗ ਬਹੁਤ ਘੈਂਟ ਹੋਊ। ਤੇ ਇੱਕ ਤਾਂ ਸਾਡੀ ਤੜਕੇ ਤੜਕੇ ਇੱਥੇ ਡਰਾਈਵਰੀ ਵਾਲੀ ਚੈੱਕ ਹੁੰਦੀ ਆ ਭਾਣੀ, ਉਹ ਤੱਕ 100 ਮੀਟਰ ਤੱਕ ਗੱਡੀ ਬੈਕ ਹੀ ਲੈ ਕੇ ਜਾਣੀ ਪੈਣੀ ਆ। ਦੇਖੋ ਇੱਧਰ ਜਾਂਦੀ ਪਿੱਛੇ ਨੂੰ। 0032 ਮਿੱਤਰੋ ਆਪਾਂ ਯਾਰ ਬੱਬੂ ਕੋਲ ਖੜਾਤੀ ਤੇ ਉਹਨੇ ਸਾਨੂੰ ਐਕਟਿਵਾ ਫੜਾਤੀ। ਤੇ ਨਾਲ ਮੇਰੇ ਯਾਰ ਚੀਮੂ ਆਪਾਂ ਮਿੱਤਰੋ ਘਰੋਂ ਚੱਕ ਲਿਆ ਸੀ ਤੇ ਉਹਦਾ ਸਟੀਅਰਿੰਗ ਆਪਾਂ ਦੇਤਾ ਮਿਸਤਰੀ ਨੂੰ ਸੈੱਟ ਕਰਾਉਣਾ, ਉਹਦੇ ਲੱਗਦਾ ਬੁਸ਼, ਉਹ ਕਹਿੰਦਾ ਲੱਗਣਗੇ 2 ਘੰਟੇ। ਤੇ ਅਸੀਂ ਹੁਣ ਐਕਟਿਵਾ ਤੇ ਗੇੜੇ ਦੇਈ ਜਾਂਦੇ ਆ ਬਰਨਾਲੇ 'ਚ। ਹੁਣ ਆਪਾਂ ਚੱਲਦੇ ਆ ਇੱਕ ਵਾਰੀ ਮੰਡੀ ਦੇ ਵਿੱਚ। ਤੇ ਚੀਮੂ, ਕਿਵੇਂ ਲੱਗਦੀ ਹੈ ਫੀਲਿੰਗ, ਕਿੱਦਾਂ ਆ ਰਹੀ ਹੈ?
ਫੁਕਾਰਾ ਮਰਵਾਈ ਇਹਦਾ।
ਐ ਫੁਕਾਰਾ ਨਹੀਂ ਮਾਰਦੀ ਇਹ। ਸਟੰਟ ਕਰਨ ਨੂੰ ਦਿਲ ਕਰ ਰਿਹਾ। ਇੱਕ ਚੀਜ਼ ਹੋਰ ਹੈ, ਭੈਣੀ ਚੀਜ਼ ਹੀ ਇਹੋ ਜਿਹੀ ਆ, ਚੀਮੂ ਵੀ ਇਧਰ ਲੱਤਾਂ ਨਾਲ ਹੀ ਰੋਕਦਾ ਇਹਨੂੰ। ਚੀਮੂ ਇਹਦਾ ਕਹਿੰਦੇ ਇੱਧਰ ਮਿੱਤਰੋ ਸਟੀਅਰਿੰਗ ਦਾ ਕੰਮ ਕਰਾਤਾ ਤੇ ਦੋਨੇ ਐਂਡ ਆ ਜਿਹੜੇ ਇਹ ਵੀ ਨਵੇਂ ਪਾਉਣੇ ਨੇ। ਕਿੱਥੇ ਜਾਣਾ ਹੈ? ਕਾਹਦੀ ਦਵਾਈ ਆ?
ਦੌਰੇ ਦੀ।
ਦੌਰੇ ਦੀ ਦਵਾਈ ਲੈਣੀ। ਤੇ ਬੋਸ ਸੀਗਾ ਜੀ ਆਪਣੇ ਸਟੀਅਰਿੰਗ ਤੇ, ਉਹ ਵੀ ਲੱਗ ਗਿਆ। ਤੇ ਆਹ ਪੁਰਜੇ ਵੀ ਬੱਬੂ ਕਹਿੰਦਾ ਚੇਂਜ ਕਰ ਦਾਂਗੇ। ਹੈਂ, ਹੋ ਜੂ ਸਾਇਲੈਂਟ ਜਮਾ ਬੱਬੂ?
ਹੋਰ।
ਚੋਬਰਾਂ ਦੀ ਮਿੱਤਰੋ ਆ ਐਂਡ ਆ ਜਿਹੜੀ ਇਹ ਵਿਚਰ ਗਈ। ਜੈਰਕ ਜੁਰਕ ਵੀ ਲਾ ਕੇ ਦੇਖਿਆ, ਉਹ ਵੀ ਨਹੀਂ ਕੰਮ ਕਰ ਰਿਹਾ। ਐਂ ਫਿਰਦੀ ਸੀ ਇਹ।
ਇਹਦੀ ਗੱਡੀ ਕਿੱਥੇ ਗਈ?
ਕਿਹਨੂੰ ਆ ਕੱਢਤਾ ਸੱਪ ਨਾ ਹਟੇ। ਤੇ ਮਿੱਤਰੋ ਆਹ ਪੁਰਜਾ ਹੁਣ ਨਵਾਂ ਪਾਉਣ ਲੱਗਿਆ, ਪਹਿਲਾਂ ਵਾਲਾ ਤਾਂ ਹੋ ਗਿਆ ਗੋਲ ਮੋਲ ਜਮਾ। ਤਰੋਪਾ ਦਾ ਮਟੀਰੀਅਲ ਸਾਰਾ ਹੀ ਨਵਾਂ।
ਸੱਪ ਕੱਢੀ ਜਾਂਦੇ ਆ ਚੋਬਰ ਨਵੇਂ ਤੋਂ ਨਵਾਂ। ਤੇ ਉਹ ਕਰਤੀਆਂ ਰਬੜਾਂ ਵੀ ਚੇਂਜ, ਐਂਡ ਰਾਡ ਵੀ ਪਾਤਾ ਨਵਾਂ। ਐਂਡ ਰਾਡ ਹੀ ਹੁੰਦਾ ਇਹ, ਹਨਾ ਯਾਰ, ਜਿਹੜਾ ਆਪਾਂ ਪਾਇਆ
ਲਿੰਕ ਰਾਡ, ਉਹ ਬਾਲ ਉਹ ਬਾਲ ਲੈਣਾ ਜਿਹੜਾ ਦੂਜਾ ਪਾਇਆ।
ਲਿੰਕ ਰਾਡ। ਠੀਕ ਆ। ਮਿੱਤਰੋ, ਚੰਬੜ ਕੇ ਚੋਬਰ ਕਹਿੰਦੇ ਸਾਫ ਸਫਾਈ ਚੱਲੀ ਜਾਂਦੀ ਆ ਹਜੇ। ਲੈ ਮਿੱਤਰੋ, ਅਲਾਈਨਮੈਂਟ ਕਰਾਉਣ ਚੱਲੇ ਆ, ਇੱਥੇ ਚੱਲਦੀ ਹੈ ਗੱਡੀ ਹੁਣ। ਸਟੀਅਰਿੰਗ ਦੇਖੋ ਕਿੱਥੇ ਫਿਰਦਾ ਤੇ ਗੱਡੀ ਕਿੱਥੇ ਜਾਂਦੀ ਹੈ। ਨਹੀਂ ਡਾਰਲਿੰਗ। ਪਹੁੰਚ ਚੁੱਕੇ ਆ ਬਾਈ ਅਲਾਈਨਮੈਂਟ ਵਾਲੇ ਦੇ ਕੋਲ ਤੇ ਇਧਰਲੇ ਪਾਸੇ ਅਲਾਈਨਮੈਂਟ ਲੱਗ ਗਿਆ ਵੀਰ ਕਰਨ ਆਪਣੀ ਗੱਡੀ ਦੀ। ਦੇਖੋ ਹੇਠਾਂ ਵਾਲੇ ਪਾਸਿਓਂ ਕਿਆ ਗੱਲਬਾਤ ਆ। ਤੇ ਅਲਾਈਨਮੈਂਟ ਮਿੱਤਰੋ ਪੂਰੀ ਟੇਢੀ ਸੀਗੀ, ਆਪਣਾ ਟੇਢੀ ਹੋਇਆ ਪਿਆ ਸੀ ਕੰਮ। ਆਹ ਟਾਇਰ ਬਾਹਲਾ ਅੰਦਰ ਨੂੰ ਆ, ਆਹ ਬਾਹਰ ਨੂੰ ਅੰਦਰ ਨੂੰ ਆ, ਆਹ ਵੀ ਅੰਦਰ ਨੂੰ ਆ, ਹੋਰ ਹੀ ਕੁਝ ਬਣਿਆ ਪਿਆ ਸੀ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਮਿੱਤਰੋ, ਅੱਜ ਆਪਾਂ ਆਪਣੀ ਆਹ 0032 ਦੇ ਸਟੀਅਰਿੰਗ ਦਾ ਕੰਮ ਕਰਵਾਇਆ ਸੀ। ਪਰ ਸਟੀਅਰਿੰਗ ਦੀ ਯਾਰ ਇੱਕ ਬਰਨਾਲੇ ਦੇ ਵਿੱਚ ਕਾਲਾ ਜਿਹੜਾ ਬੁਸਾਂ ਬਸ ਬੁਸ ਬਸ ਲਾਉਂਦਾ, ਵੈਸੇ ਤਾਂ ਦੁਕਾਨ ਵਾਲੇ ਸਾਰੇ ਆਪਾਂ ਉਹਨੂੰ ਪ੍ਰੈਫਰ ਕਰਦੇ ਆ ਵੀ ਯਾਰ ਇਹ ਵਧੀਆ ਟੌਪ ਦਾ ਕੰਮ ਕਰਦਾ, ਪਰ ਯਾਰ ਆਪਣੇ ਸਟੀਅਰਿੰਗ ਦੀ ਉਹ ਬੰਦੇ ਨੇ ਜਮਾਂ ਜੜ ਵੱਢਤੀ। ਪਹਿਲਾਂ ਗੱਡੀ ਆਪਣੀ ਘੁੰਮਦੀ ਸੀ ਉਂਗਲ ਤੇ, ਟਾਈਟ ਮੁੜਨ ਲਾਤੀ ਪੂਰੀ, ਐਂ ਮੁੜਦੀ ਆ ਜਿਵੇਂ ਡੀ ਗੱਡੀ ਮੁੜਦੀ ਹੁੰਦੀ ਆ ਜਾਂ ਆਪਾਂ ਬਿਨ ਪਾਵਰ ਵਾਲੀ ਗੱਡੀ ਮੋੜਦੇ ਆ। ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਯਾਰ ਬਿਨ ਪਾਵਰ ਵਾਲੀ ਜਿਹੜੀ ਜੀਪ ਹੁੰਦੀ ਹੈ ਚੌੜੇ ਟਾਇਰਾਂ ਵਾਲੀ, ਉਹ ਕੰਮ ਹੋਇਆ ਪਿਆ। ਤੇ ਹੁਣ ਆਪਾਂ ਆਪਣੇ ਵਾਲਾ ਜਿਹੜਾ ਸਟੀਅਰਿੰਗ ਉਹ ਇਹਦੇ ਲੱਗਿਆ ਵਾ, ਤੇ ਜਿਹੜਾ ਗੱਡੀ ਦਾ ਦੂਜਾ ਸਟੀਅਰਿੰਗ ਹੈਗਾ ਉਹ ਤੋਂ ਆਪਾਂ ਇੱਕ ਐਕਸਟਰਾ ਸਟੀਅਰਿੰਗ ਚੱਕ ਲਿਆ ਸੀ। ਉਹ ਕਹਿੰਦਾ ਵੀ ਇਹ ਸਟੀਅਰਿੰਗ ਆਪਦਾ ਤੁਸੀਂ ਲਾ ਲਿਓ, ਉਹ ਆਪਾਂ ਪਿਆ ਨਾਲ ਚੱਕ ਲਿਆਂਦਾ ਸੀ ਤੇ ਇਹ ਸਟੀਅਰਿੰਗ ਆਪਾਂ ਲਾਵਾਂਗੇ ਹੁਣ। ਤੇ ਸਟੀਅਰਿੰਗ ਆ ਜਿਹੜਾ ਆਪਣਾ, ਤੁਹਾਨੂੰ ਪਤਾ ਹੀ ਆ ਮਿੱਤਰੋ, ਆਪਾਂ ਹੁਣ ਜਦੋਂ ਉਹਨੂੰ ਬੰਦੇ ਨੂੰ ਆਪਾਂ ਪੈਸੇ ਦੇਤੇ ਯਾਰ ਸਾਰੇ, ਆਪਾਂ 1 ਰੁਪਈਆ ਘੱਟ ਨਹੀਂ ਕਰਿਆ ਵੀ ਯਾਰ ਚਲ ਉਹਨੇ ਕੰਮ ਕਰਨਾ ਹਨਾ। ਆਪਣੀ ਸ਼ੁਰੂ ਤੋਂ ਹੀ ਆਦਤ ਆ ਵੀ ਯਾਰ ਆਪਾਂ ਨੂੰ ਕੰਮ ਬੈਸਟ ਚਾਹੀਦਾ, ਪੈਸਿਆਂ ਦਾ ਕੋਈ ਚੱਕਰ ਨਹੀਂ ਗਾ ਹਨਾ। ਉਹਨੂੰ ਪੈਸੇ ਦਿੱਤੇ, ਉਹਨੇ ਤਾਂ ਵੀ ਆਪਣੇ ਸਟੀਅਰਿੰਗ ਦੀ ਜਮਾਂ ਜੜ ਵੱਢਤੀ। ਹੁਣ ਜੇ ਆਪਾਂ ਨਵਾਂ ਲੈਣ ਜਾਈਏ ਯਾਰ, 32,000 ਦਾ ਸਟੀਅਰਿੰਗ ਆ ਗੱਡੀ ਦਾ, ਜਿੱਥੋਂ ਤੱਕ ਅਸੀਂ ਮਾੜਾ ਮੋਟਾ ਆਸੇ ਪਾਸੇ ਪਤਾ ਕੀਤਾ, ਸ਼ਾਇਦ ਯਾਰ ਐਗਜ਼ੈਕਟ ਨਹੀਂ ਕਰਦੇ, ਮਾੜਾ ਮੋਟਾ ਇੱਧਰ ਉੱਧਰ ਹੋ ਸਕਦਾ, ਵੈਸੇ 32 ਤੋਂ 30 ਦਾ ਹੋਊਗਾ ਨਾ ਹਨਾ। ਪਰ ਕੁੱਲ ਮਿਲਾ ਕੇ ਜਿਵੇਂ ਸਾਡੀ ਗੱਡੀ ਉਂਗਲ ਤੇ ਮੁੜਦੀ ਸੀ, ਆਹ ਦੇਖ ਸਕਦੇ ਹੋ ਹੁਣ ਜਮਾਂ ਐਨ ਟਾਈਟ ਹੋਇਆ ਪਿਆ ਕੰਮ ਪੂਰਾ। ਮੋੜਦੇ ਆ ਬਾਜ। ਸੱਚ ਇੱਕ ਗੱਲ ਹੋਰ ਆ, ਜਦੋਂ ਆਪਾਂ ਇਹਨੂੰ ਸਟਾਰਟ ਕਰ ਲੈਂਦੇ ਹਾਂ ਹੁਣ, ਤੁਹਾਨੂੰ ਬਾਜ ਸ਼ਾਇਦ ਇਹਦੇ 'ਚ ਤਾਂ ਸੁਣਨੀ ਨਹੀਂ, ਇਹਦੇ ਵਿੱਚ ਕੜਕ ਕੜਕ ਦੀ ਆਵਾਜ਼ ਯਾਰ ਉਵੇਂ ਆਉਂਦੀ ਆ। ਬਾਕੀ ਇੱਕ ਵਾਰੀ ਆਪਾਂ ਟਰਾਈ ਕਰਦੇ ਆ, ਸ਼ਾਇਦ ਤੁਹਾਨੂੰ ਪਤਾ ਵੀ ਲੱਗ ਜੇ। ਆਪਾਂ ਹੁਣ ਗੱਡੀ ਸਟਾਰਟ ਕਰ ਲਈ ਹੈ ਨਾ, ਹੁਣ ਇੱਥੇ ਵੈਸੇ ਹੁਣ ਗੱਡੀ ਦੇ ਵਿੱਚ ਕੋਈ ਆਵਾਜ਼ ਨਹੀਂ ਹੋ ਰਿਹਾ। ਆਹ ਦੇਖਿਓ ਹੁਣ ਆਵਾਜ਼ ਸੁਣਿਓ।
ਆਹ ਦੇਖੋ, ਜਿਹੜੀ ਕੜਕ ਕੜਕ ਦੀ ਆਵਾਜ਼ ਆ ਹਨਾ, ਉਵੇਂ ਹੀ ਆਈ ਜਾਂਦੀ ਆ। ਮਤਲਬ ਯਾਰ ਜਿੱਥੇ ਆਪਾਂ ਹਨਾ ਇੰਨੇ ਰੁਪਈਏ ਲਾ ਕੇ ਆਏ, ਐਂਡਾਂ ਤੁਸੀਂ ਦੇਖੀ ਆ ਵੀਡੀਓ ਦੇ ਵਿੱਚ, ਸਟੀਅਰਿੰਗ ਵਾਲੇ ਐਂਡਾਂ ਤੋਂ ਆ ਕੇ ਜਿੰਨੀ ਚੀਜ਼ ਸੀਗੀ ਯਾਰ, ਆਪਾਂ ਲਗਭਗ ਐਂ ਕਿਹਾ ਵੀ ਯਾਰ ਜਮਾ ਇੱਕ ਨੰਬਰ ਹਨਾ ਨਵੀਂ ਪਾ ਦਈਏ। ਪਰ ਯਾਰ ਉੱਥੇ ਮਨ ਟੁੱਟ ਜਾਂਦਾ ਜਦੋਂ ਆਪਾਂ ਬੰਦਾ ਪੈਸੇ ਵੀ ਲਾ ਦੇ ਯਾਰ ਇੰਨੇ ਹਨਾ, ਤੇ ਤਾਂ ਵੀ ਭੈਣ ਚੋ ਗੱਲ ਨਾ ਬਣੇ ਯਾਰ, ਉਹ ਸਵਾਦ ਨਹੀਂ ਰਹਿੰਦਾ ਫਿਰ ਕੰਮ ਦਾ। ਹੁਣ ਕੱਲ੍ਹ ਨੂੰ ਮੈਂ ਜਾਣਾ ਸੀ, ਹੁਣ ਇਹ ਗੱਡੀ ਘਰੇ ਖੜ੍ਹੀ ਆ, ਹੁਣ ਮੈਂ ਚਲੋ ਆਪਾਂ ਦਾ ਕੋਈ ਚੱਕਰ ਨਹੀਂ, ਦੂਜੀ ਲੈ ਜਾਂਗੇ। ਉੱਤੋਂ ਬੰਦਿਆਂ ਨੂੰ ਯਾਰ ਬੋਲਣ ਤੱਕ ਦੀ ਅਕਲ ਨਹੀਂ ਯਾਰ, ਵੀ ਚਲੋ ਹੋ ਗਿਆ, ਗਲਤੀ ਹੋ ਜਾਂਦੀ ਆ ਬੰਦੇ ਤੋਂ, ਘੱਟੋ ਘੱਟ ਐਂ ਕਹਿ ਦੋ ਵੀ ਯਾਰ ਚੱਲ ਸਾਥੋਂ ਹੋ ਗਿਆ ਜੀ, ਕਰ ਲਾਂਗੇ ਹਨਾ। ਵੀ ਯਾਰ ਜਮਾਂ ਹੀ ਸਰਿਆ ਪਿਆ। ਬਸ ਤੁਹਾਨੂੰ ਜਿੰਨੇ ਕੁ ਆਪਣੇ ਹਨਾ ਨੇੜੇ ਤੇੜੇ ਦੇ ਵੀਡੀਓ ਦੇਖਦੇ ਆ, ਭਾਈ ਗੱਲ ਕਹਾਂਗੇ ਯਾਰ, ਤੁਸੀਂ ਕੋਈ ਵੀ ਖਰਾਦ ਦਾ ਕੰਮ ਕਰਾਉਣਾ, ਚਾਹੇ ਸਟੀਅਰਿੰਗ ਦਾ ਕਰਾਉਣਾ, ਚਾਹੇ ਬੁਸ਼ ਲਾਉਣਾ, ਕੁਛ ਵੀ ਬੰਦੇ ਤੋਂ ਵਧੀਆ ਤੋਂ ਕਰਾਓ, ਆ ਕਾਲੇ ਕੋਲ ਤਾਂ ਨਾ ਹੀ ਜਾਇਓ ਯਾਰ। ਸਾਡੀ ਤਾਂ ਇਹੀ ਸੁਜੈਸ਼ਨ ਆ, ਮੰਨ ਕੇ ਚਲੋ ਅਸੀਂ ਤੜਕੇ ਦੀ ਹਜੇ ਤੱਕ ਨਹਾਤੇ ਨਹੀਂ, ਆ ਦੇਖੋ ਲਿਬੜੇ ਉਵੇਂ ਪਏ ਆ। ਵੀ ਯਾਰ ਤੜਕੇ ਦੀ ਬੰਦੇ ਦੀ ਦਿਹਾੜੀ ਫੁੱਟ ਗਈ, ਉੱਤੋਂ ਦਾ ਬੰਦਾ ਕਹਿੰਦਾ ਕਿ ਖੋਲ੍ਹ ਕੇ ਲਿਆਓ। ਹੁਣ ਦੁਬਾਰੇ ਖੋਲ੍ਹ ਕੇ ਲਈ ਉਹ ਲੇਬਰ ਆਪਾਂ ਨੂੰ ਅੱਡ ਪੈਣੀ ਆ, ਦੁਬਾਰੇ ਖੋਲ੍ਹੂ ਅਗਲਾ, ਦੁਬਾਰੇ ਕਸੂਗਾ, ਉਹ ਤਾਂ ਡਬਲ ਪੈ ਗਿਆ, ਅਗਲੇ ਨੇ ਤਾਂ ਕਿਰਾਂ ਖੋਲ੍ਹ ਕੇ ਕੱਸਤਾ। ਤੇ ਖਰਾਦ ਦਾ ਤੂੰ ਕਰ ਦੇਂਗਾ, ਤੇਰੇ ਤਾਂ 1500 ਦਾ ਜਿਹੜਾ ਅਸੀਂ 400-500 ਅਲਾਈਨਮੈਂਟ ਤੇ ਗਏ, ਪਰ ਗੁੰਬਰ ਸਾਰਾ ਸੈੱਟ ਕਰਾਇਆ, ਉਹ ਆਪਾਂ ਨੂੰ ਅੱਡ ਖਰਚਾ ਪੈ ਗਿਆ। ਆਪਣਾ ਤਾਂ 2-3 ਹਜ਼ਾਰ ਰੁਪਈਆ ਐਵੇਂ ਹੀ ਲੱਗ ਗਿਆ ਸਿਰਫ ਉਹਦੇ ਨਿਕੰਮੇਪਣ ਕਰਕੇ, ਜਦ ਕਿ ਉਹਨੂੰ ਪੈਸੇ ਵੀ ਆਪਾਂ ਪੂਰੇ ਦਿੱਤੇ। ਤੇ ਦੱਬ ਕੇ ਮਿੱਤਰੋ ਬਲੌਗ ਨੂੰ ਜਰੂਰ ਸ਼ੇਅਰ ਕਰ ਦਿਓ। ਤੇ ਹੁਣ ਆਪਾਂ ਮਿੱਤਰੋ ਪਹੁੰਚੇ ਹਾਂ ਘਰ, ਤੇ ਟਾਈਮ ਵੀ ਬਹੁਤ ਹੋ ਗਿਆ ਯਾਰ, ਸ਼ਾਮ ਹੀ ਢਲ ਗਈ ਜਿਵੇਂ ਕਿਤੇ ਹਨੇਰਾ ਹੋਇਆ ਪਿਆ ਪੂਰਾ। ਤੇ ਇਹੋ ਜਿਹੇ ਘੈਂਟ ਘੈਂਟ ਬਲੌਗ ਮਿੱਤਰੋ ਆਉਂਦੇ ਰਹਿਣਗੇ। ਅੱਜ ਤਾਂ ਚਲੋ ਹੋ ਗਈ ਹੋ ਗਈ, ਵੈਸੇ ਆਪਣਾ ਤਾਂ ਦਿਨ ਹੀ ਇਹੋ ਜਿਹਾ, ਮੱਥੇ ਪਤਾ ਨਹੀਂ ਕੌਣ ਲੱਗਦਾ, ਖੜਕੇ ਦੜਕੇ ਵਾਲੀ ਚੱਲਦਾ ਹੁੰਦਾ। ਤੇ ਮਿਲਦੇ ਆ ਮਿੱਤਰੋ ਅਗਲੇ ਇੱਕ ਨੈਕਸਟ ਬਲੌਗ ਦੇ ਵਿੱਚ, ਜਿਹੜਾ ਬਹੁਤ ਹੀ ਘੈਂਟ ਆਊਗਾ। ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਸੋ ਬਹੁਤ ਬਹੁਤ ਧੰਨਵਾਦ ਜੀ।